ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ 2। 3 ਮਾਰਚ ਨੂੰ ਸ਼ਾਮ 5 ਵਜੇ ਸਾਰੇ ਟੀ ਗਰੁੱਪ ਮੈਂਬਰ ਵਕੀਲ ਆਉਣੇ ਸ਼ੁਰੂ ਹੋ ਗਏ। ਪਰ ਸਾਰੇ ਘਰ ਵਿੱਚ ਵਿਸ਼ੇਸ਼ ਤੌਰ ਤੇ ਸਿਮਰਨਜੀਤ ਦਾ ਡੈਡੀ, ਉਸ ਦਾ ਵੱਡਾ ਭਰਾ ਤੇ ਸਿਮਰਨਜੀਤ ਆਪ ਚੋਣ ਲੜਨ ਦੇ ਖਿਲਾਫ ਸਨ। ਉਹ ਸਮਝਦੇ ਸਨ ਕਿ ਇਹ ਐਵੇਂ ਇੱਕ ਜੱਬ ਜਿਹਾ ਹੈ, ਵੋਟਾਂ ਲਈ ਲੋਕਾਂ ਦੀਆਂ ਮਿੰਨਤਾਂ ਕਰਨੀਆਂ, ਸ਼ਰਾਬਾਂ ਪਿਲਾਉਣੀਆਂ ਤੇ ਫਿਰ ਵੀ ਜਿੱਤ ਹਾਰ ਬਾਰੇ ਪਤਾ ਨਹੀਂ ਹੁੰਦਾ। ਜਗਦੀਪ ਕੁਮਾਰ, ਹਰਜੋਤ ਸ਼ਰਮਾ, ਵਰਿੰਦਰ ਸਿੰਘ, ਦੀਪਿੰਦਰ ਗੁਪਤਾ, ਸਤਿੰਦਰ ਸਿੰਘ ਚੀਮਾ ਤੇ ਰਵਿੰਦਰ ਵਰਮਾ ਬੜੇ ਖੁਸ਼ ਨਜ਼ਰ ਆ ਰਹੇ ਸਨ। ਜਸਵੰਤ ਸਿੰਘ ਕੰਗ ਅਤੇ ਉਹਦੇ ਦੋ ਜੂਨੀਅਰ ਵਕੀਲ ਵੀ ਪਹੁੰਚ ਗਏ। ਬੜੀ ਚਾਵੀਂ ਚਾਵੀਂ ਮੀਟਿੰਗ ਸ਼ੁਰੂ ਹੋਈ। ਚਾਹ ਪਾਣੀ ਪਿਲਾਇਆ ਗਿਆ। ਮੀਟਿੰਗ ਮਗਰੋਂ ਚਿਕਨ, ਮੱਛੀ ਤੇ ਵਿਸਕੀ ਦਾ ਇੰਤਜ਼ਾਮ ਕੀਤਾ ਗਿਆ। ਪਰ ਖਾਣ ਪੀਣ ਤੋਂ ਬਿਨਾਂ ਚੋਣ ਲੜਨ ਬਾਰੇ ਫੈਸਲਾ ਕਰਨਾ ਜ਼ਰੂਰੀ ਸੀ ਤਾਂ ਕਿ ਸ਼ਰਾਬ ਪੀ ਕੇ ਕੋਈ ਅਲ ਪਟਲ ਨਾ ਮਾਰੇ। ਸਾਰੀ ਮੀਟਿੰਗ ਬੜੀ ਗੰਭੀਰਤਾ ਦੀ ਮੰਗ ਕਰਦੀ ਸੀ। ਜਦੋਂ ਗੱਲ ਸ਼ੁਰੂ ਹੋਈ ਤਾਂ ਸਿਮਰਨਜੀਤ ਨੇ ਕਿਹਾ ਕਿ ਉਹਦਾ ਅਤੇ ਸਾਰੇ ਘਰਦਿਆਂ ਦਾ ਵਿਚਾਰ ਚੋਣ ਨਾ ਲੜਨ ਦਾ। ਉਹਨੇ ਕਿਹਾ ਕਿ ਭਾਵੇਂ ਉਹ ਚੋਣ ਨਹੀਂ ਲੜੇਗਾ, ਪਰ ਆਪਾਂ ਚੋਣ ਲੜਾਂਗੇ। ਆਪਣੇ ਟੀ ਗਰੁੱਪ ਵਿੱਚੋਂ ਹੀ ਕੋਈ ਚੋਣ ਲੜੇਗਾ। ਉਹਨੇ ਅੱਗੇ ਕਿਹਾ ਕਿ ਮੇਰੇ ਟੀ ਗਰੁੱਪ ਦੇ ਮੈਂਬਰ ਜਗਦੀਪ, ਹਰਜੋਤ, ਵਰਿੰਦਰ, ਦੀਪਿੰਦਰ, ਸਤਿੰਦਰ ਅਤੇ ਜਸਵੰਤ ਕੰਗ ਸਾਰੇ ਹੀ ਚੋਣ ਲੜਨ ਦੇ ਯੋਗ ਹਨ। ਸਿਮਰਨਜੀਤ ਸਿੰਘ ਨੇ ਅੱਗੇ ਕਿਹਾ ਕਿ ਆਪਣੇ ਵਿੱਚੋਂ ਜਿਹੜਾ ਵੀ ਚੋਣ ਲੜੇਗਾ ਉਹ ਜਿੱਤੇਗਾ, ਜ਼ਰੂਰ ਜਿੱਤੇਗਾ। ਉਹਨੇ ਕਿਹਾ ਕਿ ਉਹਦੇ ਬਿਨਾਂ ਆਪਾਂ ਹੁਣ ਹੋਰ ਕੋਈ ਨਾ ਚੁਣੀਏ। ਸਿਮਰਨਜੀਤ ਨੇ ਰਾਏ ਦਿੱਤੀ ਕਿ ਉਹਦੇ ਖਿਆਲ ਅਨੁਸਾਰ ਜਗਦੀਪ ਜਾਂ ਵਰਿੰਦਰ ਵਿੱਚੋਂ ਕਿਸੇ ਇੱਕ ਨੂੰ ਚੋਣ ਲੜਾਈਏ। ਸਿਮਰਨਜੀਤ ਦੀ ਇਹ ਗੱਲ ਸੁਣ ਕੇ ਸਾਰੇ ਹੱਕੇ ਬੱਕੇ ਹੋ ਗਏ। ਮੀਟਿੰਗ ਵਿੱਚ ਸੁੰਨ ਪਸਰ ਗਈ। ਸਾਰੇ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਜਗਦੀਪ ਬੋਲਿਆ, ਕਿਉਂ ਅੰਕਲ, ਜੋ ਸਿਮਰਨ ਕਹਿੰਦਾ ਹੈ ਉਹ ਠੀਕ ਹੈ? ਹਾਂ ਜਗਦੀਪ, ਹਾਂ, ਸਿਮਰਨ ਜੋ ਕਹਿੰਦਾ ਹੈ ਠੀਕ ਹੈ। ਅਸੀਂ ਘਰ ਆ ਕੇ ਸਾਰਿਆਂ ਸੋਚਿਆ ਕਿ ਇਹ ਸਾਡਾ ਕੰਮ ਨਹੀਂ ਹੈ। ਹਰਸ਼ਰਨ ਵੀ ਇਹੋ ਕਹਿੰਦਾ ਹੈ ਕਿ ਕਾਹਨੂੰ ਪੰਗਾ ਲੈਣਾ ਹੈ, ਵਕਾਲਤ ਵਿੱਚ ਵੀ ਫਰਕ ਪੈ ਜਾਵੇਗਾ। ਨਰਦੇਵ ਸਿੰਘ ਦੇਵ ਨੇ ਠਰਮੇ ਨਾਲ ਕਿਹਾ। ਵਰਿੰਦਰ ਨੇ ਸਿਮਰਨਜੀਤ ਦੇ ਵੱਡੇ ਭਰਾ ਹਰਸ਼ਰਨ ਤੋਂ ਪੁੱਛਿਆ, ਕਿਉਂ ਭਾਜੀ, ਤੁਸੀਂ ਤਾਂ ਹਾਂ ਕਰ ਦੇਵੋ। ਉਹ ਗੱਲ ਇਹ ਹੈ ਵਰਿੰਦਰ ਜੀ, ਅਸਲ ਵਿੱਚ ਸਾਨੂੰ ਇਹ ਕੰਮ ਪੁੱਗਦਾ ਨਹੀਂ, ਬੜਾ ਖਲਜਗਣ ਹੈ ਇਹਨਾਂ ਕੰਮਾਂ ਵਿੱਚ। ਸਿਮਰਨਜੀਤ ਤੋਂ ਕੰਮ ਕਰਨ ਵੇਲੇ ਮੇਰ ਤੇਰ ਨਹੀਂ ਹੋਣੀ, ਫਿਰ ਆਪਣਿਆਂ ਨੇ ਹੀ ਰੁੱਸ ਜਾਇਆ ਕਰਨਾ। ਹਰਸ਼ਰਨ ਨੇ ਵੀ ਸਿਮਰਨਜੀਤ ਅਤੇ ਆਪਣੇ ਡੈਡੀ ਵਾਂਗ ਹੀ ਜਿਵੇਂ ਸਪਸ਼ਟ ਨਾ ਕਰ ਦਿੱਤੀ ਹੋਵੇ। ਹੁਣ ਫਿਰ ਸਾਰਿਆਂ ਵਿੱਚ ਚੁੱਪ ਪਸਰ ਗਈ। ਉਹ ਫਿਰ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਹੁਣ ਦੀਪਿੰਦਰ ਨੇ ਜ਼ਰਾ ਹੌਸਲਾ ਕਰਕੇ ਅਤੇ ਤਰਾਰੇ ਨਾਲ ਕਹਿਣਾ ਸ਼ੁਰੂ ਕੀਤਾ, ਦੇਖੋ ਅੰਕਲ, ਅਸੀਂ ਕੋਈ ਐਵੇਂ ਤਾਂ ਨਹੀਂ ਸਿਮਰਨਜੀਤ ਸਿੰਘ ਨੂੰ ਸੈਕਟਰੀ ਦੀ ਪੋਸਟ ਲਈ ਖੜ੍ਹਾ ਕਰਨਾ ਚਾਹੁੰਦੇ। ਅਸੀਂ ਵੀ ਕੁਝ ਸੋਚਿਆ ਹੋਇਆ ਹੈ। ਖਰਚਾ ਚੋਣਾਂ ਦਾ ਅਸੀਂ ਕਰਾਂਗੇ, ਤੁਹਾਡਾ ਇੱਕ ਪੈਸਾ ਨਹੀਂ ਖਰਚਣ ਦਿਆਂਗੇ। ਜੇ ਸਿਮਰਨਜੀਤ ਜਿੱਤ ਗਿਆ ਫਿਰ ਪਾਰਟੀ ਵੀ ਅਸੀਂ ਆਪ ਕਲੈਕਸ਼ਨ ਕਰਕੇ ਕਰਾਂਗੇ। ਹੋਰ ਦੱਸੋ ਤੁਸੀਂ ਕੀ ਚਾਹੁੰਦੇ ਹੋ? ਗੱਲ ਸੁਣ ਦੀਪਿੰਦਰ, ਅਸੀਂ ਪੈਸੇ ਦੀ ਗੱਲ ਨਹੀਂ ਕਰਦੇ। ਜੇ ਸਿਮਰਨਜੀਤ ਚੋਣ ਲੜੇਗਾ ਤਾਂ ਪੈਸਾ ਵੀ ਅਸੀਂ ਖਰਚ ਕਰਾਂਗੇ। ਹਾਂ, ਜੇ ਤੂੰ ਜਾਂ ਕੋਈ ਹੋਰ ਚੋਣ ਲੜੇ ਤਾਂ ਸਾਰਾ ਪੈਸਾ ਮੈਂ ਖਰਚ ਕਰੂੰਗਾ, ਸਮਝੇ? ਸਿਮਰਨਜੀਤ ਦੇ ਡੈਡੀ ਨੇ ਵੀ ਦੋ ਟੁੱਕ ਗੱਲ ਕਰ ਦਿੱਤੀ। ਹੁਣ ਜਗਦੀਪ ਥੋੜ੍ਹਾ ਗੁੱਸੇ ਅਤੇ ਅਪਣੱਤ ਨਾਲ ਬੋਲਿਆ, ਦੇਖੋ ਅੰਕਲ, ਅਸੀਂ ਹਰ ਹਾਲਤ ਵਿੱਚ ਸਿਮਰਨਜੀਤ ਨੂੰ ਚੋਣ ਲੜਾਉਣੀ ਹੈ। ਸਾਨੂੰ ਵਕੀਲਾਂ ਨੇ ਵੱਢ-ਵੱਢ ਖਾ ਲਿਆ। ਅਖੇ ਤੁਸੀਂ ਸਿਮਰਨਜੀਤ ਨੂੰ ਚੋਣ ਕਿਉਂ ਨਹੀਂ ਲੜਾਉਂਦੇ, ਤੇ ਅਸੀਂ ਨਹੀਂ ਹੁਣ ਤੁਹਾਨੂੰ ਪੁੱਛਣਾ। ਹੁਣ ਜਗਦੀਪ ਥੋੜ੍ਹਾ ਗੁੱਸੇ ਅਤੇ ਅਪਣੱਤ ਨਾਲ ਬੋਲਿਆ। ਜਗਦੀਪ ਉਂਝ ਵੀ ਸਿਮਰਨਜੀਤ ਦਾ ਕਾਲਜ ਦਾ ਦੋਸਤ ਸੀ। ਸਿਮਰਨਜੀਤ ਦਾ ਡੈਡੀ ਵੀ ਉਸ ਨਾਲ ਖਾਸ ਮੋਹ ਕਰਦਾ ਸੀ। ਅੱਗੇ ਵੀ ਉਹ ਕਈ ਵਾਰ ਅੰਕਲ ਨੂੰ ਕਿਸੇ ਗੱਲੋਂ ਸਖਤੀ ਨਾਲ ਟੋਕ ਦਿੰਦਾ ਸੀ। ਅੱਜ ਵੀ ਉਹ ਇਸੇ ਅਪਣੱਤ ਨਾਲ ਬੋਲਿਆ। ਐਨਾ ਸੁਣ ਕੇ ਨਰਦੇਵ ਸਿੰਘ ਦੇਵ ਨੂੰ ਗੁੱਸਾ ਆ ਗਿਆ। ਨਰਦੇਵ ਸਿੰਘ ਦੇਵ ਦਾ ਜਥੇਬੰਦੀਆਂ ਬਣਾਉਣ ਦਾ ਬੜਾ ਲੰਬਾ ਤਜਰਬਾ ਸੀ। ਉਸਨੇ ਪੰਜਾਬ ਸਰਕਾਰ ਦੇ ਸਿੱਖਿਆ ਮਹਿਕਮੇ ਵਿੱਚੋਂ 39 ਸਾਲ ਦੀ ਨੌਕਰੀ ਕਰਨ ਮਗਰੋਂ ਲੈਕਚਰਾਰ ਦੀ ਪੋਸਟ ਤੋਂ ਸਵੈ ਇੱਛਾ ਨਾਲ ਰਿਟਾਇਰਮੈਂਟ ਲੈ ਕੇ ਵਕਾਲਤ ਦਾ ਲਾਇਸੈਂਸ ਲੈ ਲਿਆ ਸੀ। ਉਹਨੇ ਨੌਕਰੀ ਕਰਨ ਵੇਲੇ ਪੰਜਾਬ ਯੂਨੀਵਰਸਿਟੀ ਤੋਂ ਸ਼ਾਮ ਦੀਆਂ ਕਲਾਸਾਂ ਵਿੱਚ LLB ਕੀਤੀ ਸੀ। ਨੌਕਰੀ ਦੌਰਾਨ ਉਹ ਅਧਿਆਪਕਾਂ ਦੀ ਜਥੇਬੰਦੀ, ਗੌਰਮੈਂਟ ਟੀਚਰਜ਼ ਯੂਨੀਅਨ ਅਤੇ ਕਰਮਚਾਰੀਆਂ ਦੀ ਜਥੇਬੰਦੀ ਵਿੱਚ ਪੰਜਾਬ ਪੱਧਰ ਦਾ ਆਗੂ ਰਿਹਾ ਸੀ। ਸੈਕਟਰੀਏਟ ਅੱਗੇ ਲੰਬੀਆਂ ਭੁੱਖ ਹੜਤਾਲਾਂ, ਦੂਰ ਦੁਰਾਡੇ ਬਦਲੀਆਂ, ਮੁਲਾਜ਼ਮਾਂ ਦੇ ਸੰਘਰਸ਼ਾਂ ਵਿੱਚ ਕਈ ਵਾਰ ਬੁੜੈਲ ਜੇਲ੍ਹ ਚੰਡੀਗੜ੍ਹ ਅਤੇ ਅੰਬਾਲਾ ਜੇਲ੍ਹ ਵਿੱਚ ਰਿਹਾ ਸੀ। ਉਹ ਸਦਾ ਮੂਹਰਲੀਆਂ ਕਤਾਰਾਂ ਵਿੱਚ ਲੜਦਾ ਰਿਹਾ ਸੀ। ਅਫਸਰ ਉਸ ਤੋਂ ਬਹੁਤ ਤਰਿੰਦੇ ਸਨ। ਇਸ ਲੰਮੇ ਤਜਰਬੇ ਦਾ ਉਹ ਮਾਲਕ ਸੀ। ਉਹ ਸਮਝਦਾ ਸੀ ਕਿ ਕਰਮਚਾਰੀਆਂ ਤੇ ਅਧਿਆਪਕਾਂ ਵਾਂਗ ਵਕੀਲਾਂ ਦੇ ਲਾਭ ਹਾਨੀ ਸਾਂਝੇ ਨਹੀਂ ਹਨ। ਕਰਮਚਾਰੀ ਇੱਕ ਕਲਾਸ ਹੈ। ਜੇ ਪੇ ਕਮਿਸ਼ਨ ਮਿਲਦਾ ਤਾਂ ਸਭ ਨੂੰ ਮਿਲਦਾ, ਜੇ ਡੀਏ ਮਿਲਦਾ ਤਾਂ ਸਭ ਨੂੰ ਮਿਲਦਾ, ਪਰ ਵਕੀਲ ਤਾਂ ਇੱਕ ਦੂਜੇ ਨਾਲ ਈਰਖਾ ਕਰਦੇ ਰਹਿੰਦੇ ਹਨ। ਹਾਈ ਕੋਰਟ ਵਿੱਚ ਆ ਕੇ ਨਰਦੇਵ ਸਿੰਘ ਦੇਵ ਨੇ ਸਭ ਸਮਝ ਲਿਆ ਸੀ। ਆਪਣੇ ਇਹਨਾਂ ਤਜਰਬਿਆਂ ਨੂੰ ਉਹ ਆਪਣੇ ਲੜਕਿਆਂ ਨਾਲ ਸਾਂਝਾ ਕਰਦਾ ਰਹਿੰਦਾ ਸੀ। ਇਸੇ ਲਈ ਹੁਣ ਉਹ ਗੁੱਸੇ ਨਾਲ ਬੋਲਿਆ, ਬਿਲਕੁਲ ਵੀ ਨਹੀਂ, ਸਿਮਰਨਜੀਤ ਸੈਕਟਰੀ ਦੀ ਚੋਣ ਨਹੀਂ ਲੜੇਗਾ। ਜਿੱਤਣ ਹਾਰਨ ਦਾ ਬਿਲਕੁਲ ਵੀ ਮਸਲਾ ਨਹੀਂ ਹੈ। ਐਵੇਂ ਤੁਸੀਂ ਵਾਧੂ ਗੱਲਾਂ ਮਾਰੀ ਜਾਂਦੇ ਹੋ, ਖਾਮਖਾ ਇਹਦੇ ਖੜੇ ਪਏ ਹੋ। ਜਗਦੀਪ, ਤੂੰ ਚੋਣ ਲੜ, ਤੂੰ ਵੀ ਤਾਂ ਬਹੁਤੀਆਂ ਗੱਲਾਂ ਮਾਰ ਲੈਣਾ ਹੈ। ਦਪਿੰਦਰ, ਤੂੰ ਕਿਉਂ ਨਹੀਂ ਲੜਦਾ ਓਏ? ਸਿਮਰਨਜੀਤ ਨੂੰ ਹੀ ਕਿਉਂ ਚੋਣ ਲੜਾਉਣੀ ਹੈ? ਜਾਓ ਕਰੋ ਆਪਣਾ ਕੰਮ, ਵਾਧੂ ਟਾਈਮ ਖਰਾਬ ਕਰਦੇ ਹੋ, ਨਾਲੇ ਸਾਡਾ ਨਾਲੇ ਆਪਣਾ। ਐਨਾ ਸੁਣ ਕੇ ਸਾਰੇ ਠਠੰਬਰ ਗਏ, ਹੱਕੇ ਬੱਕੇ ਹੋ ਗਏ, ਸੁੰਨ ਹੋ ਗਏ, ਇੱਕ ਦੂਜੇ ਵੱਲ ਝਾਕਣ ਲੱਗੇ। ਦਪਿੰਦਰ ਹੌਲੀ ਹੌਲੀ ਉੱਠ ਕੇ ਪੌੜੀਆਂ ਉਤਰ ਗਿਆ। ਫਿਰ ਹੌਲੀ ਹੌਲੀ ਵਰਿੰਦਰ ਸਿੰਘ ਵੀ ਉਹਦੇ ਮਗਰ ਚਲਿਆ ਗਿਆ। ਜਸਵੰਤ ਸਿੰਘ ਕੰਗ ਅਤੇ ਉਹਦੇ ਜੂਨੀਅਰ ਬਰਾਂਡੇ ਵਿੱਚ ਖੜ੍ਹ ਕੇ ਹੌਲੀ ਹੌਲੀ ਗੱਲਾਂ ਕਰਨ ਲੱਗੇ। ਜਗਦੀਪ ਬੈਠਾ ਰਿਹਾ। ਉਹ ਅੰਕਲ ਦੇ ਸੁਭਾਅ ਨੂੰ ਜਾਣਦਾ ਸੀ। ਉਹਦਾ ਲੰਮੇ ਸਮੇਂ ਤੋਂ ਵਾਹ ਸੀ। ਉਹ ਜਾਣਦਾ ਸੀ ਕਿ ਅੰਕਲ ਦਾ ਗੁੱਸਾ ਮਿੰਟਾਂ ਸਕਿੰਟਾਂ ਦਾ ਹੁੰਦਾ ਹੈ। ਉਹ ਜਾਣਦਾ ਸੀ ਕਿ ਕੋਈ ਅੰਕਲ ਦਾ ਗੁੱਸਾ ਜਰ ਲਵੇ ਤਾਂ ਅੰਕਲ ਉਹਨੂੰ ਮੋਹ ਕਰਨ ਲੱਗ ਜਾਂਦਾ ਸੀ। ਅੰਕਲ ਦਾ ਸੁਭਾਅ ਅੰਦਰੋਂ ਬਾਹਰੋਂ ਇੱਕ ਹੈ। ਅੰਕਲ ਅੰਦਰੋਂ ਬਹੁਤ ਨਰਮ ਅਤੇ ਮੂੰਹ ਖੋਰੇ ਹਨ। ਹੁਣ ਲਗਭਗ ਸਾਰੇ ਇੱਧਰ ਉੱਧਰ ਹੋ ਗਏ ਸਨ।
ਕੋਈ ਬਾਲਕੋਨੀ ਵਿੱਚ ਖੜ੍ਹਾ ਸੀ, ਕੋਈ ਹੇਠਾਂ ਚਲਿਆ ਗਿਆ ਸੀ। ਜਗਦੀਪ ਨੇ ਮੌਕਾ ਤਾੜਿਆ, ਅੰਕਲ ਦੇ ਚਿਹਰੇ ਦੇ ਭਾਵ ਪੜ੍ਹੇ। ਫਿਰ ਬੜੀ ਹੀ ਹਲੀਮੀ ਅਤੇ ਵਿਸ਼ਵਾਸ ਨਾਲ ਅੰਕਲ ਨੂੰ ਸੰਬੋਧਨ ਹੋਇਆ, ਅੰਕਲ, ਤੁਸੀਂ ਸਾਰੇ ਫਲੱਡ ਗੇਟ ਇੱਕੋ ਵਾਰ ਖੋਲ੍ਹ ਦਿੱਤੇ, ਭਲਾ ਇਹ ਗੱਲ ਠੀਕ ਹੈ? ਉਹ ਵਿਚਾਰੇ ਬੜੀਆਂ ਆਸਾਂ ਲੈ ਕੇ ਆਏ ਸਨ, ਪਰ ਤੁਸੀਂ ਇੰਨਾ ਝਿੜਕ ਦਿੱਤੇ, ਸਾਰੇ ਰਸਾਤੇ ਤੁਸੀਂ। ਮੈਂ ਬੁਲਾਉਣਾ ਉਹਨਾਂ ਨੂੰ। ਜਗਦੀਪ ਨੇ ਮੋਬਾਈਲ ਕੱਢਿਆ ਤੇ ਪਤਾ ਨਹੀਂ ਉਹਨੇ ਕੀ ਸੰਦੇਸ਼ ਭੇਜਿਆ ਕਿ ਹੌਲੀ-ਹੌਲੀ ਸਾਰੇ ਵਾਪਸ ਆਉਣ ਲੱਗੇ ਤੇ ਚੁੱਪਚਾਪ ਸੋਫਿਆਂ ਤੇ ਇੱਧਰ-ਉੱਧਰ ਕੁਰਸੀਆਂ ਉੱਤੇ ਬੈਠਣ ਲੱਗੇ। ਜਗਦੀਪ ਬੋਲਿਆ, ਚਲੋ ਮੈਂ ਹੁਣ ਫਿਰ ਅੰਕਲ ਨੂੰ ਬੇਨਤੀ ਕਰਦਾ ਹਾਂ, ਮੈਨੂੰ ਚਾਹੇ ਅੰਕਲ ਕੁੱਟ ਦੇਣ। ਨਰਦੇਵ ਸਿੰਘ ਦੇਵ ਇੰਨਾ ਸੁਣਦੇ ਸਾਰ ਪਸੀਜ ਗਿਆ। ਉਹ ਹੌਲੀ-ਹੌਲੀ ਬੋਲਿਆ, ਚੰਗਾ, ਮੈਂ ਤੁਹਾਡੀ ਸਾਰਿਆਂ ਦੀ ਗੱਲ ਮੰਨ ਲੈਂਦਾ ਹਾਂ। ਸਿਮਰਨਜੀਤ ਚੋਣ ਲੜੇਗਾ, ਚਾਹੇ ਹਾਰ ਜਾਵੇ। ਜਿਵੇਂ ਤੁਸੀਂ ਇਹਨੂੰ ਮੋਹ ਕਰਦੇ ਹੋ, ਜਾਓ ਜਿੱਥੇ ਮਰਜ਼ੀ ਤੁਸੀਂ ਇਸ ਨੂੰ ਡਾਹ ਦੇਵੋ, ਮੈਂ ਤੁਹਾਡੇ ਨਾਲ। ਹੁਣ ਸਾਰੇ ਜਿਵੇਂ ਛਾਲਾਂ ਮਾਰਨ ਲੱਗੇ ਹੋਣ। ਜਗਦੀਪ ਨੇ ਬੋਤਲ ਖੋਲ੍ਹੀ, ਸਾਰਿਆਂ ਨੂੰ ਪੈਗ ਪਾਉਣ ਲੱਗਾ। ਮੱਛੀ ਦੇ ਸਨੈਕਸ ਆਉਣ ਲੱਗੇ। ਹੁਣ ਸਾਰੇ ਅਗਲਾ ਪ੍ਰੋਗਰਾਮ ਬਣਾਉਣ ਲੱਗੇ। ਉਸੇ ਵੇਲੇ ਕਿਸੇ ਨੇ 15,000, ਕਿਸੇ ਨੇ 10,000 ਮੇਜ਼ ਉੱਤੇ ਰੱਖਿਆ। ਚਾਅ ਨਾਲ ਉਹ ਚੰਦਾ ਇਕੱਠਾ ਕਰ ਰਹੇ ਸਨ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।